ਮਿੱਤਰੋ, ਫੀਮ ਖਾਣ ਦੇ ਕੀ ਫਾਇਦੇ ਨੇ? ਨੁਕਸਾਨ ਤੇ ਤੁਸੀਂ ਸੁਣਿਆ, ਜਿਹੜੇ ਫਾਇਦੇ ਆ ਨਾ ਜੱਟ ਦੱਸਣ ਲੱਗਾ। ਆ ਵੀਡੀਓ ਅੱਗੇ ਚੱਲਣ ਲੱਗੀ ਆ ਤੇ ਵੀਰ ਮੇਰੇ ਸਾਰੀ ਵੇਖਿਓ ਤੇ ਸ਼ੇਅਰ ਵੀ ਕਰ ਦਿਓ ਨਾਲੇ ਜਰੂਰ।
ਕੀ ਕੀ ਫਾਇਦੇ ਨੇ ਜਿਹੜੇ ਤੁਸੀਂ ਕਹਿੰਦੇ ਹੋ, ਖਸਖਸ ਦੀ ਖੇਤੀ ਹੋਵੇ, ਪੋਸਤ ਥੋੜਾ ਬਹੁਤਾ ਬੰਦਾ ਲਵੇ, ਤੁਸੀਂ ਕਹਿ ਰਹੇ ਹੋ, ਤੇ ਕੀ ਫਾਇਦੇ ਨੇ ਉਹਦੇ? ਫਾਇਦੇ ਕੀ ਨੇ ਸਰੀਰ ਨੂੰ? ਨੁਕਸਾਨ ਤਾਂ ਉਹ ਨਸ਼ਾ ਹੈ, ਉਹ ਵੀ ਕਰਦਾ ਹੋਊ।
ਨਹੀਂ ਜੀ ਨਹੀਂ, ਫਾਇਦੇ ਤਾਂ ਸਰ ਤੁਸੀਂ ਖਾ ਕੇ ਦੇਖੋ, ਐਂ ਜੀ ਕਰਦਾ ਹੁੰਦਾ ਵੀ ਪੱਖਾ ਵੀ ਪੱਖੇ ਦੇ ਨਾਲ ਘੁੰਮਾਂ ਮੈਂ।
ਅੱਛਾ ਜੀ।
ਹਾਂਜੀ ਹਾਂ, ਤੇ ਜਦ ਤੁਸੀਂ ਖਾ ਲਈ ਤੇ ਬਲਦ ਦਾ ਰੇੜਾ ਜੋੜਿਆ ਵਾ ਤੁਹਾਡਾ, ਆਪਾਂ ਖੇਤ ਨੂੰ ਜਾ ਰਹੇ ਹਾਂ ਜੀ, ਦੋ ਘੜੀ ਐ ਹੁੰਦਾ ਜੇ ਸਰੀਰ ਦਾ ਨਹੀਂ ਕਹਿਣੇ ਚ ਹੋਵੇ, ਵਧੀਆ ਮਾਲ ਮਿਲਿਆ ਵਾ ਹੋਵੇ, ਵੀ ਬੱਸੇ ਨੂੰ ਕੱਢ ਕੇ ਮੈਂ ਆਪ ਜੁੜ ਜਾ।
ਅੱਛਾ ਜੀ।
ਤੇ ਹਾਂ, ਫਾਇਦੇ ਤਾਂ ਜੀ ਬਹੁਤ ਨੇ।
ਲੜਾਈ ਤਾਂ ਨਹੀਂ ਕਰਦਾ ਬੰਦਾ ਇਹ ਖਾ ਕੇ?
ਸਰ ਇਹਦੇ ਨਾਲ ਕਿਸੇ ਲੜਾਈ, ਇਹਦੇ ਨਾਲ ਜਮਾ ਹੀ ਨਹੀਂ ਲੜਾਈ ਜੀ, ਇਹਦੇ ਨਾਲ ਤਾਂ ਮਤਲਬ ਹੈ ਉਹ ਨਹੀਂ ਕੁਛ। ਜੇ ਜੇਬ 'ਚ ਸਮਾਨ ਲੈਣ ਤੋਂ ਬਾਅਦ ਬਚੇ ਹੋਣ ਪੈਸੇ, ਐਂ ਜੀ ਕਰਦਾ ਵੀ ਅੱਜ ਘਰਦਿਆਂ ਨੂੰ ਸ਼ਾਪਿੰਗ ਹੀ ਕਰਾ ਦਾਂ।
ਅੱਛਾ ਜੀ।
ਹਾਂ ਜੀ ਹਾਂ, ਸਰੀਰ ਕਹਿਣੇ ਚ ਹੋਵੇ ਪਰ ਤਾਂ ਜੇ ਹੁਣ ਸ਼ਾਪਿੰਗ ਜੋਗੇ ਬਚਦੇ ਹੀ ਨਹੀਂ, ਸਿਆਪਾ ਕਰਨਾ ਹੀ ਹੈ ਨਾ, ਨਾ ਸ਼ਾਪਿੰਗ ਕਰਾਉਣ ਜੋਗੇ ਬਚਦੇ ਨੇ, ਸਮਾਨ ਇਹ ਮਹਿੰਗਾ ਹੋਈ ਜਾਂਦਾ ਜੀ, ਬਸ ਸਿਸਟਮ।
ਸਾਊ ਨਸ਼ਾ ਇਹ।